ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ADC Gurdaspur ਦੇ ਰਿਹਾਇਸ਼ੀ ਘਰ ਦੀਆਂ ਨੇ, ਜਿੱਥੇ ਕਿ ਉਹ ਰਿਹਾਇਸ਼ ਕਰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ, ਇਸ ਰਿਹਾਇਸ਼ੀ ਘਰ ਦੇ ਵਿੱਚ, ਜੋ ਕਿ ADC Harjinder Singh Bedi ਦਾ ਦੱਸਿਆ ਜਾ ਰਿਹਾ ਆ, ਉੱਥੇ ਘਰ ਦੀ ਬੈਕ ਸਾਈਡ ਤੇ ਇੱਕ ਕੋਬਰਾ ਜੋ ਕਿ ਦਰਵਾਜ਼ੇ ਦੇ ਵਿੱਚ ਬੈਠਾ ਦਿਖਾਈ ਦਿੱਤਾ। ਤਾਂ ਜਦੋਂ ਉੱਥੇ ਡਿਊਟੀ ਕਰਦੇ ਲਖਵਿੰਦਰ ਸਿੰਘ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਤਾਂ ਉਹ ਘਬਰਾ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣੇ PSO ASI Rajesh ਨੂੰ ਫੋਨ ਕੀਤਾ ਤਾਂ ਉਹਨਾਂ ਨੇ ਆ ਕੇ ਇੱਕ ਸੱਪ ਫੜਨ ਵਾਲੇ ਨੂੰ ਫੋਨ ਕਰਕੇ ਬੁਲਾਇਆ। ਤਾਂ ਫਿਰ ਤੁਹਾਨੂੰ ਦੱਸ ਦਈਏ ਕਿ ਉੱਥੇ ਬਿੱਟੂ ਸਨੇਕ ਕੈਚਰ ਜਿਹੜੇ ਨੇ ਉਹ ਸਮੇਂ ਸਿਰ ਪਹੁੰਚ ਜਾਂਦੇ ਆ ਤੇ ਇਸ ਸੱਪ ਦਾ, ਜੋ ਕਿ ਸਪੈਕਟੀਕਲ ਕੋਬਰਾ ਦੱਸਿਆ ਜਾ ਰਿਹਾ ਆ, ਫਨੀਅਰ ਨਾਗ ਕੋਬਰਾ ਜਿਹੜਾ ਦੱਸਿਆ ਜਾ ਰਿਹਾ ਆ, ਉਸ ਦਾ ਰੈਸਕਿਊ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਸੱਪ ਇੰਨਾ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ ਕਿ ਲੜਨ ਤੋਂ ਬਾਅਦ ਕਈ ਵਾਰ ਤੁਰੰਤ ਜਿਹੜੀ ਏ ਉਹ ਮੌਤ ਹੋ ਜਾਂਦੀ ਹੈ ਤੇ ਕਈ ਵਾਰ ਜਿਹੜਾ ਆ ਇਹਨੂੰ ਲੜਨ ਤੋਂ ਬਾਅਦ ਜੇਕਰ ਸਹੀ ਉਪਚਾਰ ਜਾਂ ਹਸਪੀਟਲ ਟਾਈਮ ਸਿਰ ਨਾ ਪਹੁੰਚਾਇਆ ਜਾਏ ਤਾਂ ਬਹੁਤ ਜਲਦ ਜਿਹੜੀ ਹੈ ਉਸ ਇਨਸਾਨ ਦੀ ਮੌਤ ਹੋ ਜਾਂਦੀ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇਸ ਕੋਬਰਾ ਨੂੰ ਬਿੱਟੂ ਸਨੇਕ ਕੈਚਰ ਨੇ ਪਲ ਭਰ ਦੇ ਵਿੱਚ ਹੀ ਜਿਹੜਾ ਆ ਉਹ ਆਪਣੇ ਗ੍ਰਿਫਤ ਦੇ ਵਿੱਚ ਲੈ ਲਿਆ ਤੇ ਇਸ ਨੂੰ ਫੜ ਲਿਆ। ਤੁਸੀਂ ਦੇਖਦੇ ਪਏ ਤਸਵੀਰਾਂ ਦੇ ਵਿੱਚ ਕਿ ਇਹਨਾਂ ਨੇ ਇੱਥੇ ਗੱਲਬਾਤ ਕਰਦਿਆਂ ਦੱਸਿਆ ਕਿ ਇਹਨਾਂ ਨੂੰ ਹੋਮਗਾਰਡ ਦੇ ਗਨਮੈਨ ਲਖਵਿੰਦਰ ਸਿੰਘ ਤੇ ਉਹਨਾਂ ਦੇ ਉੱਥੇ PSO ASI Rajesh ਹੋਣਾ ਨੇ ਜਦੋਂ ਫੋਨ ਕੀਤਾ ਤਾਂ ਇੱਥੇ ਪਹੁੰਚ ਕੇ ਇਹਨਾਂ ਨੇ ਇਸ ਕੋਬਰਾ ਨੂੰ ਰੈਸਕਿਊ ਕੀਤਾ। ਨਾਲ ਦੀ ਨਾਲ ਬਿੱਟੂ ਸਨੇਕ ਕੈਚਰ ਨੇ ਇਹ ਵੀ ਕਿਹਾ ਕਿ ਅਸੀਂ ਲਗਾਤਾਰ ਇਹੋ ਜਿਹੇ ਸੱਪਾਂ ਨੂੰ ਰੈਸਕਿਊ ਕਰਕੇ ਤੇ ਸਹੀ ਥਾਵਾਂ ਦੇ ਉੱਤੇ ਛੱਡ ਦਿੰਦੇ ਹਾਂ, ਜਿੱਥੇ ਕਿ ਇਹਨਾਂ ਦੀ ਜਾਨ ਨੂੰ ਤੇ ਜਨਤਾ ਦੀ ਜਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੁੰਦਾ ਹੈ। ਬਿੱਟੂ ਸਨੇਕ ਕੈਚਰ ਨੇ ਇਹ ਵੀ ਕਿਹਾ ਕਿ ਇਹ ਸੱਪ ਬਹੁਤ ਜ਼ਿਆਦਾ ਜ਼ਹਿਰੀਲਾ ਹੈ ਤੇ ਇਹਦੇ ਡਸਣ ਦੇ ਨਾਲ ਮੌਤ ਜਲਦੀ ਹੋ ਸਕਦੀ ਹੈ, ਕਿਉਂਕਿ ਇਹ ਸੱਪ ਬਹੁਤ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ, ਫਨੀਅਰ ਨਾਗ ਕੋਬਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਿੱਟੂ ਸਨੇਕ ਕੈਚਰ ਨੇ ਇਸ ਨੂੰ ਜਿਹੜਾ ਆ ਉਹ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਇਹਨੂੰ ਰਿਹਾਇਸ਼ੀ ਇਲਾਕੇ ਤੋਂ ਦੂਰ ਜੰਗਲ ਦੇ ਵਿੱਚ ਜਿਹੜਾ ਆ ਛੱਡ ਕੇ ਇਸ ਨੂੰ ਜਿਹੜਾ ਆ ਜਾਣ ਦਿੱਤਾ ਤਾਂ ਕਿ ਇਸ ਦੀ ਜਾਨ ਨੂੰ ਵੀ ਕੋਈ ਖਤਰਾ ਨਾ ਹੋਵੇ। ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਬਿੱਟੂ ਸਨੇਕ ਕੈਚਰ ਵੱਲੋਂ ਸੱਪਾਂ ਨੂੰ ਰੈਸਕਿਊ ਕਰਕੇ ਜੰਗਲ ਦੇ ਵਿੱਚ ਛੱਡਿਆ ਗਿਆ ਤੇ ਉਹਨਾਂ ਦੀ ਜਾਨ ਨੂੰ ਬਚਾਇਆ ਗਿਆ ਤੇ ਉਹਨਾਂ ਸੱਪਾਂ ਤੋਂ ਆਮ ਜਨਤਾ ਦੀ ਜਾਨ ਨੂੰ ਵੀ ਜਿਹੜਾ ਆ ਬਚਾਇਆ ਗਿਆ। ਤੇ ਅੱਜ ADC ਦੀ ਰਿਹਾਇਸ਼ ਤੋਂ ਵੀ ਇਸ ਸੱਪ ਨੂੰ ਫੜ ਕੇ ਤੇ ਤੁਰੰਤ ਜਿਹੜਾ ਆ ਉਹ ਰਿਹਾਇਸ਼ੀ ਇਲਾਕੇ ਤੋਂ ਦੂਰ ਛੱਡ ਦਿੱਤਾ ਗਿਆ। ਤਸਵੀਰਾਂ ਦੇਖਦੇ ਪਏ ਹੋ DPC Punjabi ਤੇ ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਕੱਲ੍ਹ ਸੱਪਾਂ ਤੋਂ ਬਚਣ ਦੇ ਲਈ ਆਪਣੇ ਘਰਾਂ ਦੇ ਵਿੱਚ ਸਫਾਈ ਰੱਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਰਸਾਤਾਂ ਦੇ ਦਿਨ ਨੇ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਬਾਹਰੋਂ ਸੱਪ ਨਿਕਲ ਕੇ ਸੁੱਕੇ ਥਾਵਾਂ ਵਾਲੇ ਪਾਸੇ ਨੂੰ ਚੱਲਣਾ ਸ਼ੁਰੂ ਹੋ ਜਾਂਦੇ ਨੇ ਤੇ ਗਰਮੀ ਤੋਂ ਬਚਣ ਦੇ ਵਾਸਤੇ ਠੰਡੀਆਂ ਥਾਵਾਂ ਨੂੰ ਲੱਭਦੇ ਰਹਿੰਦੇ ਨੇ, ਜਿਹੜੀਆਂ ਕਿ ਘਰਾਂ ਦੀਆਂ ਰੁੱਡਾਂ ਖੁੱਡਾਂ ਤੇ ਜਿੱਥੇ ਕਿ ਜ਼ਿਆਦਾ ਸਮਾਨ ਵਗੈਰਾ ਪਿਆ ਹੋਵੇ, ਇਹੋ ਜਿਹੀਆਂ ਥਾਵਾਂ ਤੇ ਸ਼ਰਨ ਲੈ ਲੈਂਦੇ ਨੇ। ਤੇ ਧਿਆਨ ਰੱਖੋ ਤੇ ਸਫਾਈ ਦਾ ਵੀ ਖਿਆਲ ਰੱਖੋ ਤਾਂ ਕਿ ਇਹੋ ਜਿਹੇ ਸੱਪ ਜਿਹੜੇ ਆ ਐਸੀਆਂ ਜਗ੍ਹਾ ਦੇ ਉੱਤੇ ਨਾ ਆ ਕੇ ਬਹਿ ਸਕਣ। ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ।
ਆਏ ਹੋ ਅੱਜ ADC ਸਾਹਿਬ ਦੀ ਕੋਠੀ?
ਸਰ, ਰਜੇਸ਼ ਜੀ ਦਾ ਫੋਨ ਆਇਆ ਸੀ, ADC ਸਾਹਿਬ ਜੀ ਦੇ ਗਨਮੈਨ ਜੀ ਦਾ, ਤੇ ਇਹ ਬਿੱਟੂ ਜੀ ਕੀ ਦਾ ਸਾਹਿਬ ਦੀ ਕੋਠੀ ਸੱਪ ਆ ਗਿਆ। ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ। ਮੈਂ ਰਾਮਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਰੈਸਕਿਊ ਕਰਕੇ ਤੇ ADC ਜੀ ਦੀ ਕੋਠੀ ਪਹੁੰਚ ਗਿਆ, 9 ਨੰਬਰ ਕੁਆਟਰ ਜਿਹੜਾ ਉਹਨਾਂ ਦਾ। ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਕਹਿੰਦਾ ਦੌੜ ਕੇ ਆਇਆ, ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ, ਬੈਕ ਸਾਈਡ ਤੇ। ਉਹਨੇ ਆ ਕੇ ਤੇ ਫਟਾਫਟ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉੱਥੇ ਚੱਲ ਗਿਆ। ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ। ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ।
ਕਿਹੜਾ ਸੱਪ?
ਉਹ ਸਪੈਕਟੀਕਲ ਕੋਬਰਾ ਸੀਗਾ।
ਖਤਰਨਾਕ ਹੁੰਦਾ?
ਬਿਲਕੁਲ ਜੀ। ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜ੍ਹਨਾ ਅੱਗੇ ਸਤਵਾਂ, ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟੀਕਲ ਕੋਬਰਾ ਜਿਹੜਾ ਤੇ ਕਾਮਨ ਕਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ।
ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾਂ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ, ਇਸ ਕਰਕੇ ਬਾਹਰ ਆਉਂਦਾ?
ਹਾਂਜੀ, ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ। ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਾਮਨ ਸੱਪ ਦਾ, ਹੁਣ ਜਿਹੜਾ ਵਾ ਉਹ ਸਪੈਕਟੀਕਲ ਕੋਬਰਾ ਦਾ ਤੇ ਕਾਮਨ ਕਰੇਟ ਦਾ 3 ਮਹੀਨੇ ਇਹ ਜਿਹੜਾ ਜ਼ੋਰ ਰਹੇਗਾ।
ਤੇ ਇਹ ਕੋਠੀ, ADC ਸਾਹਿਬ ਦੀ ਕੋਠੀ ਕੱਚੀ ਜਗ੍ਹਾ ਕੋਈ, ਕਿੱਥੋਂ ਨਿਕਲਿਆ ਸੱਪ?
ਨਹੀਂ, ਕੱਚੀ ਜਗ੍ਹਾ ਨਹੀਂ ਹੈਗੀ, ਪਿੱਛੇ ਹੈ ਤਾਂ ਕੀ ਦਾ ਸਫਾਈ ਹੈ ਬਿਲਕੁਲ, ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਦਾ ADC ਜੀ ਦੀ ਕੋਠੀ ਹੈ ਚਾਹੇ ਕਿਸੇ ਹੋਰ ਆਫੀਸਰ ਦੀ।
ਉਹ ਤੇ ਠੀਕ ਹੈ, ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਤਾਂ।
ਹਾਂਜੀ, ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ, ਲੇਕਿਨ ਇਹਨਾਂ ਵਾਸਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ, ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਅਰਾਮ ਨਾਲ ਬਹਿ ਕੇ ਚੀਜ਼ ਪਚਾ ਲਈ ਜਾਏ, ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ, ਡੱਡੂ ਡੁੱਡੂ ਵਗੈਰਾ।
ਤੇ ਅੱਜ ਕੱਲ ਬਰਸਾਤ ਦੇ ਦਿਨਾਂ 'ਚ ਆਮ ਨਿਕਲਦੇ ਆ, ਕਿੰਨਾ ਕੁ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ, ਜਿਹੜੇ ਆਲੇ ਦੁਆਲੇ ਕੱਚੀ ਜਗ੍ਹਾ ਹੋਏ, ਜਿਨ੍ਹਾਂ ਦੇ ਖੁੱਲੇ ਖੁੱਲੇ ਹੋਣ?
ਦੇਖੋ ਜੀ, ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ, ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ। ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ, ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ, ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ। ਮਰ ਫਿਰ ਵੀ ਕੀ ਤੇ ਚਲੋ ਜਿਹੜਾ ਵੀ ਇਹ ਜੀਵ ਹੈਗਾ, ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ, ਲੇਕਿਨ ਬੰਦੇ ਨੂੰ ਡਰਾਉਂਦਾ ਵਾ ਵੀ ਕੀ ਨਾ ਮੇਰੇ ਲਾਗੇ ਨਹੀਂ ਆਣਾ।
ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ, ਕਿੰਨੇ ਕੁ ਸੱਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ?
ਦੇਖੋ ਜੀ, ਅਸੀਂ ਲਗਭਗ ਮੈਨੂੰ 41ਵਾਂ ਸਾਲ ਲੱਗ ਗਿਆ ਜੇ ਤੇ ਮੈਂ 20,000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ। ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ, ਲੇਕਿਨ ਇਹ ਆ ਵੀ ਕੀ ਨਾ ਹੁਣ ਇਹ ਦੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਊਡ ਨਹੀਂ ਹੈਗਾ, ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ੍ਹ ਝੋਨਾ ਝਾਨਾ ਲੱਗ ਰਿਹਾ ਵਾ। ਲੇਕਿਨ ਜਿੱਥੇ ਸਾਡੇ ਫੋਰੈਸਟ ਡਿਪਾਰਟਮੈਂਟ ਦਾ ਥੋੜਾ ਬਹੁਤਾ ਜੰਗਲ ਪੈਂਦਾ, ਜਾਂ ਜਿੱਦਾਂ ਗਾਲੜੀ ਧੁੱਸੀ ਦੇ ਉੱਤੇ ਚੱਲ ਜਾਓ, ਚਾਹੇ ਕੋਈ ਨਹਿਰ ਦਾ ਕੰਢਾ ਚੱਲ ਜਾਓ, ਕੋਈ ਸੂਏ ਦਾ ਕੰਢਾ ਚੱਲ ਜਾਓ, ਉੱਥੇ ਅਸੀਂ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਦੇ ਆ, ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕੀ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ, ਜੰਗਲੀ ਜਾਨਵਰ ਜਿਹੜੇ ਆ, ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ। ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆ ਵੜਦੇ ਨੇ।
ਮਤਲਬ ਉਜਾੜ ਲੱਭਦੇ ਆ, ਉਹਨਾਂ ਨੂੰ ਉਜਾੜ ਚਾਹੀਦਾ ਹੁੰਦਾ ਜਿੱਥੇ
ਬਿਲਕੁਲ ਜੀ ਬਿਲਕੁਲ। ਕਹਿਣ ਦਾ ਮਤਲਬ ਵੀ ਉਹਨਾਂ ਨੂੰ ਆਪਣੇ ਵਾਸਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ, ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕੀ ਨਾ ਕੋਈ ਸੇਫ ਜਗ੍ਹਾ ਨਹੀਂ ਹੈਗੀ।
ਬਾਹਰ ਛੱਡਦੇ ਹੋ ਇਸ ਤੋਂ।
ਫਿਰ ਇਸ ਕਰਕੇ ਸਾਨੂੰ ਜਿਹੜਾ ਵਾ ਉਹ ਤਿਬੜੀ ਨਹਿਰ ਵਾਲੇ ਪਾਸੇ ਵੱਲ ਜਾਂ ਗਾਲੜੀ ਜਾਂ ਧੁੱਸੀ ਵਾਲੇ ਪਾਸੇ ਵੱਲ ਜਾ ਕੇ ਤੇ ਫਿਰ ਛੱਡਣਾ ਪੈਂਦਾ ਵਾ।